ਸਾਡੇ ਇੱਥੇ 108825 ਨੂੰ ਸੁਨੀਲ ਕੁਮਾਰ ਜਿਹੜੇ ਕਿ ਬਰਨਾਲਾ ਦੇ ਵਾਸੀ ਨੇ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ ਜਦੋਂ ਉਹ ਲੁਧਿਆਣੇ ਗਏ ਹੋਏ ਸੀਗੇ ਤੇ ਜਦੋਂ ਉਹ ਘਰ ਵਾਪਸ ਆਉਂਦੇ ਨੇ ਤੇ ਘਰ ਵਾਪਸ ਆ ਕੇ ਜਦੋਂ ਦੇਖਦੇ ਨੇ ਉਹਨਾਂ ਘਰ ਦਾ ਬਾਹਰਲਾ ਜਿਹੜਾ ਤਾਲਾ ਲੱਗਾ ਹੋਇਆ ਉਹ ਟੁੱਟ ਗਿਆ ਅੰਦਰ ਜਾਂਦੇ ਨੇ ਅੰਦਰ ਅਲਮਾਰੀਆਂ ਖੁੱਲੀਆਂ ਪਈਆਂ ਨੇ ਟੁੱਟੀਆਂ ਪਈਆਂ ਨੇ ਜਿਹੜੇ ਕਿ ਘਰ ਦੇ ਵਿੱਚ ਰੱਖੇ ਹੋਏ 15 ਲੱਖ ਰੁਪਏ ਸੋਨੇ ਚਾਂਦੀ ਦੇ ਜੀਵਰਾਤ ਹੋਰ ਉਹਨਾਂ ਦੇ ਜ਼ਰੂਰੀ ਡਾਕੂਮੈਂਟ ਜਿਹੜੇ ਕਿ ਚੋਰੀ ਹੋ ਚੁੱਕੇ ਸੀਗੇ ਉਸ ਬਾਅਦ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਐਫ ਆਰ ਨੰਬਰ 369 ਮਿਤੀ 11 8 25 ਨੂੰ ਦਰਜ ਕੀਤੀ ਜਾਂਦੀ ਹੈ ਉਸ ਤੋਂ ਬਾਅਦ ਸਾਡੇ ਸਾਰੇ ਟੀਮਾਂ ਸਾਡੇ ਐਸ ਐਸ ਪੀ ਸਾਹਿਬ ਵੱਲੋਂ ਨਿਯੁਕਤ ਕੀਤੀਆਂ ਜਾਂਦੀਆਂ ਨੇ ਜਿਸ ਦੇ ਵਿੱਚ ਸਾਡਾ ਸੀਏ ਸਟਾਫ ਔਰ ਬਾਕੀ ਸਾਰੀਆਂ ਟੀਮਾਂ ਇਸ ਤੇ ਆਪਣਾ ਵਰਕ ਕਰਨੇ ਸ਼ੁਰੂ ਕਰ ਦਿੰਦੀਆਂ ਨੇ ਜਿਸ ਦੌਰਾਨ ਸਾਡੀ ਟੈਕਨੀਕਲ ਟੀਮ ਤੇ ਸਾਡੀ ਹਿਊਮਨ ਰਿਸੋਰਸਸ ਦੇ ਦੌਰਾਨ ਸਾਨੂੰ ਇਹ ਜਿਹੜੇ ਦੋਸ਼ੀ ਸੀਗੇ ਨਾਮਜਦ ਹੋ ਜਾਂਦੇ ਨੇ ਸੁਖਮੰਦਰ ਸਿੰਘ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਹਰਵਿੰਦਰ ਸਿੰਘ ਸੁਖਮਿੰਦਰ ਸਿੰਘ ਜ਼ਿਲ੍ਹਾ ਮੁਕਸਰ ਤੋਂ ਆ ਜਿਹੜੇ ਦੋ ਗੁਰਵਿੰਦਰ ਨੇ ਇਹ ਹੈਗੇ ਨੇ ਕੈਥਲ ਹਰਿਆਣੇ ਤੋਂ ਤੇ ਹਰਵਿੰਦਰ ਸਿੰਘ ਜਿਹੜਾ ਚੌਥਾ ਹੈਗਾ ਇਹ ਵੀ ਹਰਿਆਣੇ ਤੋਂ ਤਿੰਨ ਤਿੰਨੋਂ ਜਿਹੜੇ ਬਾਕੀ ਦੋਸ਼ੀ ਹੈਗੇ ਹਰਿਆਣੇ ਤੋਂ ਇੱਕ ਹੈਗਾ ਪੰਜਾਬ ਤੋਂ ਔਰ ਵੱਡੀ ਗੱਲ ਇਹ ਹੈ ਕਿ ਇਹ ਇਸ ਗੱਲ ਨੂੰ ਅੰਜਾਮ ਦਿੰਦੇ ਸੀ ਜਿਵੇਂ ਕਿਸੇ ਦੇ ਵੀ ਘਰ ਬਾਹਰ ਤਾਲਾ ਲੱਗਾ ਹੁੰਦਾ ਸੀ ਇਹ ਉਸ ਨੂੰ ਟਾਰਗੇਟ ਕਰਦੇ ਸੀ ਔਰ ਦੌਰਾਨ ਤਫਤੀਸ਼ ਜਦੋਂ ਫਿਰ ਇਹਨਾਂ ਨੂੰ 18 9 ਨੂੰ ਸਾਡੀਆਂ ਟੀਮਾਂ ਨੇ ਗ੍ਰਿਫਤਾਰ ਕਰ ਲਿਆ ਸੀ ਆਈ ਟੀਮ ਸਾਡੇ ਇੰਸਪੈਕਟਰ ਬਲਜੀਤ ਜੀ ਨਾਲ ਸਾਡੇ ਉਹਨਾਂ ਦੇ ਹੋਰ ਸਟਾਫ ਉਹਨਾਂ ਵੱਲੋਂ ਇਹਨਾਂ ਦੀਆਂ ਗ੍ਰਿਫਤਾਰੀਆਂ 18 9 2025 ਨੂੰ ਪਟਿਆਲੇ ਤੋਂ ਇਹਨਾਂ ਨੂੰ ਫੜਿਆ ਜਾਂਦਾ ਉਸ ਤੋਂ ਬਾਅਦ ਇਹਨਾਂ ਤੋਂ ਰਿਕਵਰੀ ਕੀਤੀ ਜਾਂਦੀ ਹੈ 3,70,000 ਰੁਪਏ ਕਰੰਸੀ ਨੋਟ ਹੈ 484 ਦੇ ਕਰੀਬ ਗ੍ਰਾਮ ਜਿਹੜੀ ਚਾਂਦੀ ਹੈ ਤੇ 33 ਗ੍ਰਾਮ ਯਾਨੀ ਕਿ 32.95 ਹੈਗਾ ਕਰੀਬ ਸੋਨਾ ਹੈਗਾ ਇੱਕ ਵਰਨਾ ਗੱਡੀ ਹੈ PB 46D 999 ਵਿੱਚ ਔਰ ਇਹਨਾਂ ਕੋ ਹਮੇਸ਼ਾ ਹੀ ਇਹਨਾਂ ਕੋ ਜਿਹੜਾ ਛੋਟੀਆਂ ਸਬਲਾਂ ਪੇਚਕਸ ਵਾਕੀ ਟਾਕੀ ਦੋ ਸੈਟ ਜਾਲੀ ਨੰਬਰ ਪਲੇਟਾਂ ਲਾ ਕੇ ਜਿਹੜੀ ਗੱਡੀ ਦਾ ਐਸਲੇ ਮੌਜੂਦਾ ਤੌਰ ਤੇ ਫੜੀ ਗਈ ਸੀਗੀ ਉਹ DL 5CZ 077 ਇਹ ਨੰਬਰ ਲੱਗਾ ਹੋਇਆ ਸੀ ਜਾਲੀ ਨੰਬਰ ਪਲੇਟ ਸੀ ਇਹਨਾਂ ਦੀ ਤੇ ਇਸ ਤੋਂ ਇਲਾਵਾ ਜਿਹੜੀ ਸਭ ਤੋਂ ਵਧੀਆ ਜਿਹੜੀ ਜ਼ਿਕਰਯੋਗ ਗੱਲ ਇੱਥੇ ਮੈਨੂੰ ਦੱਸਣੀ ਪੈਂਦੀ ਪਈ ਹੈ ਤੁਹਾਨੂੰ ਕਿ ਇਹ ਜਿਹੜਾ ਗੁਰਵਿੰਦਰ ਸਿੰਘ ਹੈ ਗੁਰੀ ਇਕ ਕੈਨੇਡਾ ਤੋਂ ਰਿਪੋਰਟ ਹੋਇਆ ਔਰ ਉੱਥੇ ਵੀ ਇਹਦੇ ਤੇ ਚਾਰ ਮੁਕਦਮੇ ਪਤਾ ਲੱਗਾ ਵੀ ਦਰਜ ਹੋਏ ਹੋਏ ਨੇ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ ਪ੍ਰੋਪਰ ਇਸੇ ਤਰ੍ਹਾਂ ਜਿਹੜਾ ਦੂਸਰਾ ਪ੍ਰਿੰਸ ਹੈ ਉਹ ਵੀ ਮਲੇਸ਼ੀਆ ਤੋਂ ਵਾਪਸ ਆਇਆ ਇਹ ਕਹਿੰਦਾ ਚੋ ਪ੍ਰੋਪਰਟੀ ਡੀਲਰਾਂ ਕੰਮ ਕਰ ਰਿਹਾ ਸੀਗਾ ਸੋ ਇਹ ਸਾਡੇ ਸੀਆਈ ਸਟਾਫ ਦੀ ਬਰਨਾਲੇ ਦੀ ਔਰ ਬਰਨਾਲਾ ਪੁਲਿਸ ਦੀ ਇਹ ਸਾਡੀ ਕਾਫੀ ਵੱਡੀ ਕਾਮਯਾਬੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਕਿੰਨੇ ਬੈਕਗ੍ਰਾਉਂਡ ਵਾਲੇ ਇਹਨਾਂ ਨੇ ਹੋਰ ਪਤਾ ਨਹੀਂ ਕਿਹੜਾ ਅੰਜਾਮ ਦੇਣਾ ਸੀਗਾ ਤੇ ਇਹ ਗ੍ਰਫਤਾਰ ਕੀਤੇ ਜਾ ਚੁੱਕੇ ਨੇ ਹੁਣ ਇਸ ਲਈ ਪੁਲਿਸ ਰਿਮਾਂਡ ਤੇ ਨੇ ਹੋਰ ਵੀ ਰਿਕਵਰੀਆਂ ਹੋਣ ਦੀ ਸੰਭਾਵਨਾ ਹੈ ਜਿਵੇਂ ਹੋਏਗੀ ਆਪਸਾਰਿਆਂ ਨੂੰ ਦੁਆਰਾ ਦੱਸਿਆ ਜਾਊਗਾ ਸਰ ਪਿਸਟਲ ਵੀ ਹੈਗਾ ਜੀ ਇਹ ਹਲੇ ਸਾਡੀ ਪੜਤਾਲ ਚੱਲ ਰਹੀ ਹੈ ਹਾਂਜੀ ਸਰ ਪਿਸਟਲ ਵੀ ਹੈਗਾ ਜੀ ਇਹ ਤਾਂ ਸਾਡੀ ਪੜਤਾਲ ਚੱਲ ਰਹੀ ਹੈ ਦੇ ਵਿੱਚ ਤੇ ਇਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੀਆਂ ਰਿਕਵਰੀਆਂ ਆਲਰੇਡੀ ਹੋ ਗਈਆਂ ਸਾਡੇ ਕੋਲ ਜਿਵੇਂ ਕਿ ਪਿਸਤਲ ਤੁਸੀਂ ਕਹਿੰਦੇ ਹੋ ਉਹਦੇ ਵਿੱਚ ਇਹ ਗੁਰਵਿੰਦਰ ਸਿੰਘ ਦੇ ਕੋਲ ਤੇ ਗੁਰਵਿੰਦਰ ਸਿੰਘ ਉਰਫ ਸੁਨੀਲ ਕੋਰ ਹਰਵਿੰਦਰ ਸਿੰਘ ਕੋਲ ਇਹਨਾਂ ਦੀ ਜਿਹੜੀ ਬੈਕਗ੍ਰਾਉਂਡ ਤਾਂ ਇਹੀ ਸੀਗੀ ਤੇ ਮਮਦੋਤ ਕਿ ਸਾਰੇ ਪੰਜਾਬ ਦਾ ਤੇ ਮ ਹਰਿਆਣੇ ਦੇ ਕਿਵੇਂ ਆਸ ਵਿੱਚ ਇਹਨਾਂ ਦੇ ਇਹ ਹੁਣ ਸਾਰੇ ਅਸੀਂ ਕਰ ਰਹੇ ਆ ਪੜਤਾਲ ਹੋਨਾ ਇਨ ਇਨਦੀ ਜਿਹੜੀ ਹੈ ਸਾਰੀ ਇਨਟੈਰੋਗੇਸ਼ਨ ਵੀ ਹੋਣੀ ਹੈ ਕਿਉਂਕਿ ਸਾਡੇ ਕੋਲ ਪੋਸਟ ਰਿਮਾਂਡ ਤੇ ਨੇ ਤੇ ਹੋਰ ਥਾਰੋ ਲੀਰਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਹਾਂਜੀ ਤੇ ਸਾਰਾ ਹੁਣ ਪੜਤਾਲ ਦਾ ਸਾਡਾ ਹੈਗਾ ਅਸੀਂ ਸਰੀ ਹਰਿਆਣੇ ਤੋਂ ਬਰਨਾਲੀ ਕਿਸ ਟਾਈਮ ਨਹੀਂ ਹੋ ਕਿਤਾ ਇਹ ਹਰਿਆਣਾ ਇਹ ਸਾਰੀ ਤੁਹਾਨੂੰ ਦੱਸਿਆ ਜੀ ਹੁਣ ਸਾਡੀ ਪੜਤਾਲ ਦਾ ਹਿੱਸਾ ਹੈ ਇਹ ਸਾਰਾ ਕੁਝ ਅਸੀਂ ਸਾਡਾ 10 ਦਿਨਾਂ ਦਾ ਪੋਸਟ ਰਿਮਾਂਡ ਹੈ ਇਹਨਾਂ ਚ ਇੱਕ ਸਰਪੰਚ ਲਿਖਿਆ ਜੀ ਸਰਪੰਚ ਕਿਹਾ ਜਾਂਦਾ ਨਹੀਂ ਜਾਰੇ ਖਾਤੋਂ ਨਹੀਂ ਉਹ ਸੁਰੀਲ ਉਰਫੋ ਸਿੱਲੂ ਸਰਪੰਚ ਇਹਨੂੰ ਵੈਸੇ ਹੀ ਕਿਹਾ ਜਾਂਦਾ ਸਰਪੰਚ ਸਰਪੰਚ ਜਿਵੇਂ ਕਈ ਵਾਰੀ ਕੋਈ ਨਾਮ ਲਾ ਲੈਂਦਾ ਉਸ ਤਰੀਕੇ ਨਾਲ ਲਾਇਆ ਹੋਇਆ ਨਾਮ ਜਿਹੜੇ ਇੰਡੀਆ ਨਾਲ ਇਹਨਾਂ ਦੇਤੇ 20 ਪਰਚੇ ਦਰਜ ਹੈ ਬਹਾਰ ਵਾਲੇ ਤੋਂ ਸੁਭਾਏ ਜਿਹੜੇ ਤਿੰਨ ਰਹਿੰਦੇ ਬਾਕੀ ਬਚੇ ਹੋਏ ਉਹਨਾਂ ਦੇ ਕੋਈ ਕ੍ਰਿਮੀਨਲ ਕਾਰਡ ਹੈ ਪਹਿਲਾਂ ਹਾਂਜੀ ਜਿਹੜੇ ਸੁਜਾਰਾ ਜਿਹੜਾ ਇੱਕ ਤਾਂ ਬਾਹਰ ਆਇਆ ਹੋਇਆ ਉਹਦੇ ਤਾਂ ਪਰਚੇ ਦਰਜ ਹੈ ਜਿਹੜੇ ਹਾਂਜੀ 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 ਜਿਵੇਂ ਦੋਸ਼ੀ ਸੁਖਮਿੰਦਰ ਸਿੰਘ ਹੈ ਜਿਵੇਂ ਇਹ ਤੇ 9 ਪਰਚੇ ਦਰਜ ਨੇ ਗੁਰਵਿੰਦਰ ਸਿੰਘ ਤੇ ਮੁਕੱਦਮਾ ਨੰਬਰ 7 ਹੈ ਇਹ ਜ਼ਿਲ੍ਹਾ ਸੰਗਰੂਰ ਦੇ ਵਿੱਚ ਹੈ। ਇਸੇ ਤਰ੍ਹਾਂ ਗੁਰਵਿੰਦਰ ਸਿੰਘ ਉਰਫ਼ ਸੁਨੀਲ ਤੇ ਪਟਿਆਲੇ ਪਰਚਾ ਦਰਜ ਹੈ ਐਨਡੀ ਦਾ। ਇਸੇ ਤਰ੍ਹਾਂ ਹਰਵਿੰਦਰ ਸਿੰਘ ਉਰਫ਼ ਪ੍ਰਿੰਸ ਤੇ ਇੱਕ ਇਹ थाना सदर ਗੋਲਾ ਵਿੱਚ ਦੋ ਪਰਚੇ ਦਰਜ ਹੈ ਦੇਤੇ। ਇੱਕ ਅਸਲਾ ਐਕਟ ਦਾ, ਇੱਕ 376 ਦਾ। ਇਹ ਕ੍ਰਿਮੀਨਲ ਬੈਕਗ੍ਰਾਉਂਡ ਹੈ ਟੋਟਲ। ਰਿਮਾਂਡ ਕਿੰਨੇ ਦਿਨ ਦਾ? ਇਹਦਾ 10 ਦਿਨ ਦਾ ਰਿਮਾਂਡ ਹੈ।